ਭਾਰਤ ਨੂੰ ਲੁੱਟ ਕੇ ਖਾ ਗਿਆ ਮੋਦੀ ਮੁਰਦਾਬਾਦ।
ਐੱਸਕੇਐੱਮ ਦਾ ਜੋ ਪ੍ਰੋਗਰਾਮ ਸੀ, ਜੋ 26 ਤਰੀਕ ਨੂੰ ਟਰੈਕਟਰ ਮਾਰਚ ਜ਼ਿਲ੍ਹਾ ਪਠਾਨਕੋਟ ਦੇ ਉੱਤੋਂ, ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਵੀ ਥੋੜ੍ਹਾ ਜਿਹਾ ਦਿਖਾ ਦੇਣ ਕਿ ਕਿਸ ਤਰ੍ਹਾਂ ਟਰੈਕਟਰਾਂ ਦੀ ਲਾਈਨ ਲੱਗੀ ਹੈ, ਕਿਵੇਂ ਲੋਕਾਂ ਦੇ ਜਿਹੜੇ ਰੋਸ ਨੇ, ਜੋ ਇੱਕ ਸਾਲ ਪਹਿਲਾਂ 14 ਮਹੀਨੇ ਵਾਅਦੇ ਕਰਕੇ ਲੋਕਾਂ ਨੂੰ ਉੱਥੇ ਬਿਠਾ ਕੇ ਲੋਕਾਂ ਦੀ ਜਿਹੜੀ ਕੀਮਤੀ ਪੂੰਜੀ ਜਿਹੜੀ ਹੈ ਲੋਕਾਂ ਨੇ ਆਪਣੀ ਬਰਬਾਦ ਕੀਤੀ, 740 ਜਾਨਾਂ ਵੀ ਦਿੱਤੀਆਂ, ਪਰ ਇਹਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ ਪਈ। ਮੋਦੀ ਸਰਕਾਰ ਨੂੰ ਅਸੀਂ ਇਹ ਗੱਲ ਕਵਾਂਗੇ ਕਿ ਸਰਕਾਰਾਂ ਜਿਹੜੀਆਂ ਨੇ, ਇਹ ਲੋਕਾਂ ਦੀਆਂ ਹੁੰਦੀਆਂ ਨੇ, ਇਹ ਗਿਰਦਿਆਂ ਚਿਰ ਨਹੀਂ ਲੱਗਦਾ। ਪਰ ਮੋਦੀ ਸਰਕਾਰ ਨੂੰ ਚਾਹੀਦਾ ਕਿ ਐਮਐਸਪੀ ਜਿਹੜੀ ਹੈ ਲਾਗੂ ਕਰਨ। ਤੁਸੀਂ WTO ਦੇ ਹਿੱਸਾ ਬਣ ਕੇ ਆਪਣੀ ਜ਼ੁਬਾਨ ਨੂੰ ਬੰਦ ਰੱਖਣਾ ਚਾਹੁੰਦੇ ਹੋ, ਇਸ ਜ਼ੁਬਾਨ ਨੂੰ ਖੋਲ੍ਹੋ ਤੇ ਜਿਹੜੀ ਚਲਾਕੀ ਤੁਸੀਂ ਛੁਪਾ ਕੇ ਰੱਖੀ ਹੈ, ਇਹਨੂੰ ਦੁਨੀਆ ਦੇ ਸਾਹਮਣੇ ਉਜਾਗਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਵਲ ਸਿੰਘ ਕੰਗ, ਭਾਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹੇ ਦਾ ਸੇਵਾਦਾਰ ਹਾਂ। ਜੋ ਇਹ ਮੋਦੀ ਦਾ ਪਿੱਟ ਸਿਆਪਾ ਕਰਨ ਡਏ ਆ, ਇਹਦੇ ਵੇਖੋ, ਇੱਕ ਸਾਡੇ ਮੰਨਿਆ ਬਾਬਾ ਦੀਪ ਸਿੰਘ ਆ, ਉਹਦਾ ਅੱਜ ਅਵਤਾਰ ਪੁਰਬ ਸੀਗਾ, ਲੋਕਾਂ ਉਹ ਮਨਾਉਣਾ ਸੀਗਾ, ਪਰ ਇਹਦੀਆਂ ਜੋ ਵਾਅਦੇ ਕਰਦਾ ਰਿਹਾ ਮੋਦੀ ਸਰਕਾਰ, ਇਦਾਂ ਨਹੀਂ ਕਰਨਾ ਚਾਹੀਦਾ। ਭਾਰਤ ਵਰਗਾ ਕੋਈ ਦੇਸ਼ ਨਹੀਂਗਾ, ਪਰ ਇਹ ਵਾਅਦੇ ਕਰਕੇ ਮੁੱਕਰਦਾ। ਇਸ ਤਰ੍ਹਾਂ ਬੰਦਾ ਪਰਮੇਸ਼ਰ ਵੀ ਨਹੀਂ ਬਖਸ਼ਦਾ ਇਹੋ ਜਿਹੇ ਬੰਦੇ ਨੂੰ। ਜੋ ਕਾਇਦਾ ਕਾਨੂੰਨ ਆ ਹੋਣਾ ਚਾਹੀਦਾ, ਇਹਦਾ ਵਾਅਦੇ ਵੀ ਕਰਕੇ ਮੁੱਕਰਦਾ। ਵੇਖੋ ਲੋਕ ਇਹਨਾਂ ਰੇਲਾਂ ਵੇਚਤੀਆਂ, ਪ੍ਰਾਈਵੇਟ ਜਾਂ ਅਡਾਨੀ ਅੰਬਾਨੀ ਨੂੰ ਜੋ ਆ ਇਹ ਗਹਿਣੇ ਪਾਤਾ। ਸਾਡਾ ਭਾਰਤ ਬਹੁਤ ਵਧੀਆ ਦੇਸ਼ ਸੀਗਾ, ਇਹਦੀ ਐਡੀ ਵਧੀਆ ਸੋਚ ਨਹੀਂ। ਅਜੇ ਵੀ ਪਰਮੇਸ਼ਰ ਅੱਗੇ ਬੇਨਤੀ ਕਰਨੇ ਆ ਵੀ ਇਹਨੂੰ ਕੋਈ ਸੰਤੁਸ਼ਟੀ ਦੇ, ਉਹਦੀ ਕਿਰਪਾ ਨਾਲ ਕਿ ਇਹਦੀ ਵੀ ਕੋਈ ਪੱਲੇ ਪਏ, ਦੇਸ਼ ਦਾ, ਭਾਰਤ ਦਾ, ਪੰਜਾਬ ਦਾ ਨੁਕਸਾਨ ਨਾ ਹੋਏ। ਨਹੀਂ ਤੇ ਪੰਜਾਬ ਜਿਹੜਾ ਸੀ ਅੱਗੇ ਛੋਟਾ ਕਰਤਾ, ਇਹਦੀ ਜੋ ਸੋਚ ਆ, ਹਰਿਆਣਾ ਲਾਗੇ ਹਿਮਾਚਲ ਆ, ਹਿਮਾਚਲ ਦੇ ਵੀ ਜਿਹੜੇ ਇਹ ਨਾਲ ਲਾਉਣ ਨੂੰ ਫਿਰਦੇ ਆ, ਪੰਜਾਬ ਦੇ ਅੱਗੇ ਇਹਨੇ ਵੱਢਤਾ, ਛੋਟਾ ਕਰਤਾ। ਇਦਾਂ ਨਹੀਂ ਇਹਨੂੰ ਕਰਨਾ ਚਾਹੀਦਾ, ਭਾਰਤ ਨੂੰ ਭਾਰਤ ਹੀ ਰਹਿਣ ਦੇਣਾ ਚਾਹੀਦਾ, ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।